ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੀ YouTube ਫੈਮਿਲੀ ਨੂੰ ਹਾਂਜੀ ਅੱਜ ਅਸੀਂ ਆਏ ਆ ਜੀ ਸਾਗ ਤੋੜਨ ਤੇ ਦੇਖੋ ਜੀ ਅੱਜ ਅਸੀਂ ਘਰੇ ਆ ਅੱਜ ਅਸੀਂ ਸਾਗ ਲਾਉਣ ਗਏ ਦੇਖੋ ਜੀ ਗੰਧਣ ਵਾਲਾ ਸਾਗ ਹੈ ਜੀ ਵਧੀਆ ਆ ਗੋਭੀ ਸਰੋਂ ਦਾ ਜੀ ਤੇ ਆ ਗੋਭੀ ਸਰੋਂ ਦਾ ਜੀ ਸਾਗ ਦੇਖੋ ਤੂੰ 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 ਆਏ ਉਹ ਦੇਖੋ ਜੀ ਅੰਦਰ ਤੇ ਉੱਥੋਂ ਲੱਕੜਾਂ ਚੱਕੀ ਜਾਂਦੀ ਹੈ ਸਾਗ ਧਰਨ ਵਾਸਤੇ ਆਹ ਮੋਟਰ ਆਈ ਆਪਣੀ ਦੂਸਰੀ ਖੂਹ ਵਾਲੀ ਮੋਟਰ ਆਈ ਪਾਣੀ ਲੱਗਿਆ ਹੋਇਆ ਹੈ ਨਾ ਗੰਦੇ ਸਾਗ ਨੂੰ ਪਾਣੀ ਲਾ ਰੱਖ ਹੂੰ ਸਾਗ ਇੱਧਰ ਸੋਣਾਗਾ ਉੱਧਰ ਵੀ ਸੋਣਾ ਕੇ ਸਾਗ ਹੂੰ ਆਪਾਂ ਤੋੜਨਾ ਹੈ ਸਾਗ ਸਾਗ ਤੋੜੰਗ ਬਣਾਵਾਂਗੇ ਅੱਜ ਆਪਾਂ ਸਾਲ ਆ ਜਾਂ ਵਰਤੀ ਤੋੜੀਏ ਸਾਗ ਆ ਕੱਚਾ ਕੱਚਾ ਇਹ ਤੋੜ ਕੱਚਾ ਕੱਚਾ ਸਾਗ ਤੋੜੀਆਂ ਜਿਹੜਾ ਖੱਚਾ ਕੱਚਾ ਹੀ ਗੋਭੀ ਸਰੋਂ ਦਾ ਤੋੜਦੇ ਹਾਂ ਇੱਕ ਹੋਰ ਕੇਲਾ ਸਰੋਂ ਜੀ ਨਹੀਂ ਹੁੰਦੇ ਹੂੰ ਕੁਲੇ ਜੇ ਪੱਤੇ ਹੁੰਦੇ ਕੇਲਾ ਸਰੋਂ ਕਿਹੜੀ ਹੁੰਦੀ ਆ ਕੁਲਾ ਕੁਲੇ ਪੱਤੇ ਜੇ ਅੱਛਾ ਕੇਲਾ ਸਰੋਂ ਵਾਲੀ ਆ

ਕੂਲੇ ਕੂਲੇ ਪੱਤੇ ਵਾਲੇ ਜੀ ਵਧੀਆ ਹੁੰਦੇ ਸਾਗ ਵਾਲਾ ਸਵਾਦ ਕਰਦਾ ਆ ਕੂਲੇ ਪੱਤੇ ਵਾਲੀ ਹੈ ਸਾਰੀ ਹਾਂ ਕੂਲੇ ਕੂਲੇ ਪੱਤੇ ਲੈ ਆਂ ਵਰਤੀ ਆ ਜੋ ਇੱਥੇ ਲੈ ਹਾਂਜੀ ਸਾਡੀਆਂ ਲੌਂਗ ਵੀਡੀਓ ਦੇਖਿਆ ਕਰੋ ਜੀ ਤੇ ਲਾਈਕ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ ਹਾਂਜੀ ਇਹ ਆ ਜੀ ਆਪਣੀ ਖੇਤੀਬਾੜੀ ਵਾਲੀਆਂ ਵੀਡੀਓ ਮਜ਼ਦੂਰਾਂ ਆਈਆਂ ਦੀ ਆਪਾਂ ਪਹਿਲਾਂ ਵੀ ਉਹ ਖੇਤ ਚ ਕੰਮ ਕਰਦੇ ਆ ਉਧਰ ਉਧਰ ਸਬਜ਼ੀ ਲਾਉਨੇ ਆ ਤੇ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ ਉਹ ਵੀ ਵੀਡੀਓ ਪਾਉਨੇ ਹੁੰਨੇ ਆਪਾਂ ਤੇ ਅੱਜ ਅਸੀਂ ਘਰੇ ਆਈ ਅੱਜ ਆਪਾਂ ਬਣਾਉਨੇ ਆ ਸਾਗ ਤੇ ਸਾਗ ਦੀ ਵੀ ਵੀਡੀਓ ਪਾ ਰਹੇ ਆ ਜੀ ਆਪਾਂ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪੂਰੀ ਦੇਖਿਆ ਕਰੋ ਜੀ ਲਾਈਕ ਕਮੈਂਟ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ ਹਾਂਜੀ ਹੁਣ ਆਪਾਂ ਸਾਗ ਤੋੜਦੇ ਵੀਡੀਓ ਦਿਖਾਈਆਂ ਜੀ ਸੋਨੂੰ ਬਣਿਆ ਵੀ ਦਿਖਾਵਾਂਗੇ ਜਿੱਦੋਂ ਆਪਾਂ ਸਾਗ ਬਣਾ ਲਿਆ ਵੀ ਕਿੱਦਾਂ ਦਾ ਬਣਿਆ ਜੀ ਆ ਦੇਖੋ ਜੀ ਅੰਬਰ ਤੇ ਤੋਰੀ ਆਂਦੀ ਆਪਣੀ ਤੇ ਉਹ ਭੈਣ ਬੈਠੀ ਆ ਕੱਕੇ ਨੂੰ ਭੁੱਖ ਲੱਗੀ ਇੱਥੇ ਸਾਗ ਤੋੜਨ ਆਏ ਸੀ ਉਹ ਰੋ ਰਿਆ ਸੀਗਾ ਤੇ ਉਹ ਲਈ ਬੈਠੇ ਨੇ ਤੇ ਇਧਰ ਅੰਦਰ ਤੇ ਸਾਗ ਤੋੜੀ ਜਾਂਦੀ ਆ ਤੇ ਬੱਬੂ ਆਪਣੀ ਬਾਗੀ ਇਥੋਂ ਨੀਰਾ ਵੱਢ ਕੇ ਜਬੀ ਖੜੀ ਹੈ ਜੀ ਵਿੱਚ ਸਾਗ ਦੇ ਬਰਸੀਨ ਬਰਸੀਨ ਵੀ ਅਜੇ ਆ ਜਬੀ ਛੋਟੀ ਹੈ ਉਹ ਦੇਖ ਜੀ ਆਪਣੀ ਜੂਵੀ ਆਈ ਜਾਂਦੀ ਹੁਣ ਜੂਵੀ ਜਮਾ ਉਹ ਆਉਂਦੀ ਹੈ ਨਾ ਜਦੋਂ ਆਪਾਂ ਉਹਨੂੰ ਗੋਲ ਮਾਰਾਂਗੇ ਤਾਂ ਉਹ ਸਮਝਦੀ ਹੈ ਗੱਲ ਜੂਵੀ ਉਹ ਦੇਖੋ ਜੀ ਦੇਖ ਰਹੀ ਹੈ ਨਾ ਉਹਨੂੰ ਸਮਝ ਆ ਵੀ ਮੇਰਾ ਨਾਮ ਜੂਵੀ ਆ ਵੀ ਮੈਂ ਬੁਲਾ ਰਿਹਾ ਕੋਈ ਜੂਵੀ ਇੱਧਰ ਆ ਵੀਡੀਓ ਬਣੀ ਜਾਂਦੀ ਭੱਜ ਕੇ ਭੱਜ ਕੇ ਜਲਦੀ ਆ ਦੇਖੋ ਜੀ ਜੂਵੀ ਆਪਣੀ ਆ ਰਹੀ ਆ ਹੁਣ ਇਹ ਵੀਡੀਓ ਹੁਣ ਆਪਾਂ ਨੂੰ ਵੀਡੀਓ ਦੇ ਵਿੱਚ ਆਉਗੀ ਇਹਨੂੰ ਪਤਾ ਹੈ ਵੀ ਵੀਡੀਓ ਬਣੀ ਜਾਂਦੀ ਆ ਇਹਨੂੰ ਸਮਝ ਆ ਸਾਰੀ ਜੂਵੀ ਇੱਧਰ ਆ ਵੀਡੀਓ ਬਣ ਰਹੀ ਆ ਭੱਜਾ ਭੱਜਾ ਜਲਦੀ ਵੀਡੀਓ ਚ ਦੇਖ ਹੰਜਾ ਆ ਗਈ ਜੂਵੀ ਆਪਣੀ ਦੇਖੋ ਜੀ ਜੂਵੇ ਦੇਖ ਨੂੰ ਨਹੀਂ ਪਤਾ ਸੀ ਜੂਵੀ ਆ ਦੇਖੋ ਜੀ ਇਹ ਮੇਰਾ ਛੋਟਾ ਜਿਹਾ ਭਾਂਜਾ ਇਹ ਗੁਰਵੀਰ ਹੈ ਜੀ ਆਪਣਾ ਇਹ 1500-1600 ਸਾਲਾਂ ਬਾਅਦ ਹੋਇਆ ਜੀ ਪਹਿਲਾਂ ਇੱਕ ਕੁੜੀ ਆਗੀ 15-16 ਸਾਲ ਦੀ ਤੇ ਫਿਰ ਹੋਇਆ ਜੀ ਇਹ ਮਸਾ ਇਹ ਮੇਰਾ ਭਾਂਜਾ ਜੀ ਗੁਰਵੀਰ ਸਿੰਘ